ਪ੍ਰਧਾਨ ਜੀ, ਕਿਸ ਗੱਲ ਨੂੰ ਲੈ ਕੇ ਅੱਜ ਮੀਟਿੰਗ ਸੱਦੀ ਗਈ?
ਪਹਿਲੇ ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਪਹਿਲਾਂ ਮੈਂ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਫਾਜ਼ਿਲਕਾ ਦੀ ਹਰੇਕ ਮਹੀਨੇ ਦੀ ਤੇਰਾਂ ਤਰੀਕ ਨੂੰ ਮੀਟਿੰਗ ਹੁੰਦੀ ਹੈ, ਜਿਸ ਵਿੱਚ ਅਸੀਂ ਵੱਖ-ਵੱਖ ਵਿਸ਼ੇ, ਪਿਛਲੀਆਂ ਮੁਸ਼ਕਲਾਂ, ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ। ਸਭ ਤੋਂ ਪਹਿਲਾਂ ਅੱਜ ਅਸੀਂ ਜੋ ਇੱਕ ਦਰਦਨਾਕ ਹਾਦਸਾ ਹੋਇਆ ਅਹਿਮਦਾਬਾਦ ਦੇ ਵਿੱਚ, ਜਿਹਦੇ ਵਿੱਚ ਤਕਰੀਬਨ ਢਾਈ ਸੌ ਦੇ ਆਸੇ-ਪਾਸੇ ਮਨੁੱਖੀ ਜਾਨਾਂ ਗਈਆਂ, ਉਹਦੇ ਅਸੀਂ ਅਫਸੋਸ ਜ਼ਾਹਰ ਕੀਤਾ ਹੈ ਤੇ ਜਥੇਬੰਦੀ ਵੱਲੋਂ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਜ਼ਾਹਰ ਕੀਤੀ ਹੈ ਤੇ ਉਹਨਾਂ ਨਾਲ ਖੜੋਣ ਦਾ ਤਹੱਈਆ ਕੀਤਾ ਹੈ। ਪਰਮਾਤਮਾ ਉਹ ਵਿਛੜੀਆਂ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਇਹੋ ਜਿਹਾ ਕਾਂਡ, ਦਰਦਨਾਕ ਕਾਂਡ ਦੁਨੀਆ ਤੇ ਕਿਤੇ ਨਾ ਹੋਵੇ, ਕਿਉਂਕਿ ਅਸੀਂ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਸੁਬਾਹ ਸ਼ਾਮ ਕਰਦੇ ਹਾਂ। ਇਹ ਜਿਹੜਾ ਹਾਦਸਾ ਹੋਇਆ, ਇਹਦੇ ਨਾਲ ਸਾਰਿਆਂ ਦੇ ਵਲੂੰਧਰੇ ਗਏ ਆ। ਜਿਹੜੀਆਂ ਕਿਸਾਨੀ ਸਮੱਸਿਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ। ਆਉਣ ਵਾਲਾ ਸਮੇਂ ਦੇ ਵਿੱਚ ਝੋਨੇ ਦੀ ਬਿਜਾਈ ਹੋਣੀ ਹੈ, ਬਿਜਲੀ ਦੀ ਬੜੀ ਮੰਗ ਵੱਧ ਗਈ ਹੈ, ਨਹਿਰੀ ਪਾਣੀ ਜਿੰਨੀ ਸਾਨੂੰ ਲੋੜ ਆ ਓਨਾ ਪੂਰਾ ਪਾਣੀ ਨਹੀਂ ਆ ਰਿਹਾ, ਕਿਉਂਕਿ ਜਿਹੜੇ ਕਾਨੂੰਨ ਹੈ, ਜਿਹੜੇ ਨਿਯਮ ਹੈ, ਉਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਹੈ। ਟੋਟਲ ਜ਼ਮੀਨ ਦੇ ਵਿੱਚ ਅੱਜ ਝੋਨਾ ਹੁੰਦਾ ਹੈ, ਟੋਟਲ ਜ਼ਮੀਨ ਦੇ ਵਿੱਚ ਕਣਕ ਹੁੰਦੀ ਹੈ, ਪਰ ਮੋਘਿਆਂ ਦੇ ਡਿਜ਼ਾਈਨ ਬਿਲਕੁਲ ਸੌ ਸਾਲ ਪੁਰਾਣੇ ਹੈ ਤੇ ਚੌਦਾਂ ਲੱਖ ਟਿਊਬਵੈੱਲ ਹੈ। ਕੈਂਸਰ 'ਚ ਅਸੀਂ ਪੀੜਤ ਹੋਈ ਜਾਂਦੇ ਹਾਂ। ਸੋ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਸਾਡੇ ਕੋਲੇ ਪਾਣੀ ਜਿਹੜਾ ਨਹਿਰੀ ਪਾਣੀ, ਉਹਨੂੰ ਐਕਸੈਸ ਤੀਹ ਪਰਸੈਂਟ ਜ਼ਿਆਦਾ ਉਪਲਬਧ ਕਰਾਵੇ ਤੇ ਇਹਦੇ ਚੋਂ ਨਿਕਲ ਸਕੇ। ਦੂਜੀ ਗੱਲ ਇਹ ਸੀ ਵੀ ਅਸੀਂ ਚਾਹੁੰਦੇ ਸੀ ਬਾਸਮਤੀ ਦਾ ਸਰਕਾਰ ਭਾਅ ਬੰਨ੍ਹੇ। ਸਰਕਾਰ ਨੇ ਅਜੇ ਤੱਕ ਬਾਸਮਤੀ ਦਾ ਭਾਅ ਨਹੀਂ ਬੰਨ੍ਹਿਆ ਗਾ। ਜੇ ਬਾਸਮਤੀ ਦਾ ਭਾਅ ਬੰਨ੍ਹਦੀ ਹੈ ਤੇ ਇਹਦੇ ਫੋਰਨ ਕਰੰਸੀ ਵੀ ਆਉਂਦੀ ਹੈ, ਫੋਰਨ ਕਰੰਸੀ ਦੇ ਵਿੱਚ ਵੀ ਹੈ, ਉਹਦੇ ਜ਼ਮੀਨ ਪੱਧਰ ਤੇ ਤਾਂ ਹੁੰਦਾ ਹੈ। ਦੂਜੀ ਗੱਲ ਇਹ ਹੈ ਵੀ ਜਿਹੜਾ ਪਾਕਿਸਤਾਨ ਨਾਲ ਤੇ ਭਾਰਤ ਦੀ ਲੜਾਈ ਹੈ, ਉਹ ਪੰਜਾਬ ਨੂੰ ਅਖਾੜਾ ਨਾ ਬਣਾਇਆ ਜਾਵੇ। ਅਸੀਂ ਚਾਹੁੰਦੇ ਹਾਂ ਪੰਜਾਬ ਤਾਂ ਹੀ ਤਰੱਕੀ ਕਰ ਸਕਦਾ ਜੇ ਅਸੀਂ ਇਰਾਨ, ਇਰਾਕ, ਸਾਊਦੀ ਅਰਬ ਦੇ ਵਿੱਚ ਸਾਡਾ ਆਦਾਨ ਪ੍ਰਦਾਨ ਹੁੰਦਾ ਹੈ, ਕਿਉਂਕਿ ਸਾਡੇ ਕੋਲ ਖੁਸ਼ਕ ਬੰਦਰਗਾਹ ਇੱਕੋ ਸੀ, ਉਹ ਲੁਧਿਆਣਾ ਬੰਦ ਹੋ ਗਈ ਹੈ। ਅਸੀਂ ਸਵਰਗੀ ਸਰਦਾਰ ਮਨੋਹਰ ਸਿੰਘ ਗਿੱਲ, ਜਿਨ੍ਹਾਂ ਨੇ ਕਾਰਗੋ ਅੰਮ੍ਰਿਤਸਰ ਨੂੰ ਤੇ ਲੁਧਿਆਣੇ ਨੂੰ ਕਾਰਗੋ ਦੇ ਦਿੱਤੇ ਸੀ ਜਹਾਜ਼, ਅੱਜ ਸਾਨੂੰ ਦੁੱਖ ਹੈ ਵੀ ਨਾ ਸਾਡਾ ਅੰਮ੍ਰਿਤਸਰੋਂ ਐਕਸਪੋਰਟ ਹੋ ਰਿਹਾ ਤੇ ਨਾ ਸਾਨੂੰ ਲੁਧਿਆਣੇ ਤੋਂ ਜਿਹੜੀ ਕਾਰ ਬੰਦਰਗਾਹ, ਡਰਾਈ ਬੰਦਰਗਾਹ ਬਣਾਈ ਸੀ, ਤੇ ਅੱਜ ਦੋ ਪਰਸੈਂਟ ਸਬਜ਼ੀਆਂ ਜਿਹੜੀਆਂ ਉਹ ਬਚਦੀਆਂ, ਬਾਕੀ ਖਰਾਬ ਹੋ ਰਹੀਆਂ। ਸਬਜ਼ੀਆਂ ਦਾ ਵੇਖ ਲਓ, ਫਲਾਂ ਦਾ ਵੇਖ ਲਓ, ਇੰਨੀ ਟੈਂਪਰੇਚਰ ਦੇ ਵਿੱਚ ਕੀ ਹਾਲ ਹੁੰਦਾ ਹੈ, ਦੁੱਧ ਦਾ ਕੀ ਹੈ, ਪਨੀਰ ਦਾ ਕੀ ਹਾਲ ਹੈ। ਪੰਜਾਬ ਨੂੰ ਬਚਾਉਣ ਵਾਸਤੇ ਜ਼ਰੂਰੀ ਹੈ ਇਹ ਮੱਧ ਏਸ਼ੀਆ ਦਾ ਬਾਰਡਰ ਖੋਲ੍ਹੇ ਜਾਣ ਤੇ ਪੰਜਾਬ ਬਚ ਸਕਦਾ ਹੈ।
ਤੁਸੀਂ ਜੇ ਪੰਜਾਬ ਬਚ ਸਕਦਾ ਹੈ ਤੇ ਜਿਹੜਾ ਨਹਿਰੀ ਪਾਣੀ ਪੂਰਾ ਸਰਕਾਰ ਦਾਅਵੇ ਕਰ ਰਹੀ ਹੈ ਵੀ ਅੱਜ ਤੱਕ ਜਿੰਨਾ ਵੀ ਨਹਿਰੀ ਪਾਣੀ ਪੰਜਾਬ ਨੂੰ ਦਿੱਤਾ ਗਿਆ, ਪਹਿਲੀ ਵਾਰ ਇਹ ਵੀ ਅੱਸੀ ਪਰਸੈਂਟ ਪਾਣੀ ਵਰਤਿਆ ਜਾ ਰਿਹਾ ਹੈ।
ਇਹ ਜੀ ਸਾਰਾ ਗਰਾਊਂਡ ਤੇ ਨਹੀਂਗਾ। ਨਹਿਰ ਯੂ ਸ਼ੇਪ ਬਣਾਤੀਆਂ, ਪਿੱਛੋਂ ਪਾਣੀ ਘੱਟ ਕਰਤਾ, ਵੀ ਸ਼ੇਪ ਬਣਾ ਕੇ ਤੇ ਪਾਣੀ ਸਾਰਾ ਅੱਗੇ ਲੈ ਗਏ। ਟੇਲਾਂ ਦੇ ਉੱਤੇ ਨਹਿਰਾਂ ਟੁੱਟਦੀਆਂ ਤੇ ਪਿਛਲੇ ਮੋਘੇ ਚੱਕੇ ਗਏ। ਸਾਨੂੰ ਕਹਿੰਦੇ ਸੀ ਤੁਸੀਂ ਚੌਦਾਂ ਲੱਖ ਟਿਊਬਵੈੱਲ ਕਾਹਦੇ ਵਾਸਤੇ ਲਾਏ ਆ? ਸਾਨੂੰ ਅਸੀਂ ਸਾਨੂੰ ਪਾਣੀ ਨਹਿਰੀ ਪਾਣੀ ਦੇਣ ਤੇ ਅਸੀਂ ਅੱਜ ਹੀ ਟਿਊਬਵੈੱਲ ਬੰਦ ਕਰ ਦਿਆਂਗੇ। ਕਿਸਾਨ ਸਭ ਤੋਂ ਪਹਿਲਾਂ ਤੇਈ ਪਰਸੈਂਟ ਅਸੀਂ ਨਹਿਰੀ ਪਾਣੀ ਵਰਤਦੇ ਹਾਂ, ਸਤੱਤਰ ਪਰਸੈਂਟ ਅਸੀਂ ਧਰਤੀ ਚੋਂ ਵਰਤਦੇ ਹਾਂ। ਕੈਂਸਰ ਸਾਨੂੰ ਕਾਹਦੇ ਨਾਲ ਹੋਇਆ? ਵਾਤਾਵਰਨ ਦੂਸ਼ਿਤ ਕਾਹਦੇ ਨਾਲ ਹੋਇਆ? ਅਸੀਂ ਇਹ ਚਾਹੁੰਦੇ ਹਾਂ, ਇਹ ਕਹਿੰਦੇ ਸੀ ਤੀਹ ਪਰਸੈਂਟ ਅਸੀਂ ਵੱਧ ਪਾਣੀ ਦੇਵਾਂਗੇ, ਤੀਹ ਪਰਸੈਂਟ ਵੱਧ ਪਾਣੀ ਨਹੀਂ ਆ ਰਿਹਾ ਸਾਡੇ ਕੋਲੇ, ਸਾਡੇ ਨਾਲ ਤਾਂ ਜਿੰਨੀ ਲੋੜ ਹੈ। ਤੇ ਵੇਖੋ ਹੁਣ ਪਾਣੀ ਜਿਹੜੀ ਨਹਿਰਾਂ ਦੀ ਸਫਾਈ ਕਦੋਂ ਕਰਨੀ ਹੈ? ਅੱਜ ਨਹਿਰਾਂ ਦੀ ਸਫਾਈ ਹੋ ਰਹੀ ਹੈ। ਜਦੋਂ ਨਹਿਰਾਂ ਦੀ ਸਫਾਈ ਇਹਦੇ ਪੂਰੀ ਨਹੀਂ ਹੋਣੀ ਤੇ ਪਾਣੀ ਛੱਡ ਦੇਣਾ, ਤੇ ਸਾਨੂੰ ਪਤਾ ਨਹੀਂ ਲੱਗਣਾ ਵੀ ਜਿਹੜਾ ਘਾਹ ਕੱਪਾ ਬਾਹਰ ਕੱਢਿਆ ਕਿ ਥੱਲੇ ਹੀ ਪਿਆ। ਉਹ ਠੇਕੇਦਾਰਾਂ ਦੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਸਾਰੀਆਂ ਨਹਿਰਾਂ ਦੇ ਵਿੱਚ ਹੁਣ ਸਫਾਈ ਹੋ ਰਹੀ ਹੈ। ਤੇ ਜਿਹੜੇ ਬਿਜਲੀ ਵਾਲੇ ਸੀਗੇ, ਸਾਡੇ ਕੋਲੇ ਬਿਜਲੀ ਦਾ ਲੋਡ ਕਿੰਨਾ ਵੱਧ ਗਿਆ ਤੇ ਬਿਜਲੀ ਦੇ ਮੁਲਾਜ਼ਮ ਕਿੰਨੇ ਘੱਟ ਹੈ। ਜਿਹੜੇ ਕੰਡਕਟਰ ਹੈ ਬੜੇ ਮੋਟੇ ਚਾਹੀਦੇ ਸਾਨੂੰ ਲੋਡ ਮੁਤਾਬਕ, ਤੇ ਕੰਡਕਟਰ ਪਤਲੇ ਆ, ਕਦੇ ਕੱਟ ਲੱਗ ਜਾਂਦੇ ਆ। ਸੋ ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ, ਤਿੰਨ ਸਾਲ ਦਾ ਅਸੀਂ ਬਦਲਾਅ ਚਾਹੁੰਦੇ ਸੀ, ਬਦਲਾਅ ਆਊਗਾ। ਅਕਾਲੀਆਂ ਤੇ ਕਾਂਗਰਸੀਆਂ ਤੋਂ ਅੱਕੇ ਸੀਗੇ, ਅੱਕੇ ਸਾਨੂੰ ਕਹਿੰਦੇ ਸੀ ਬਦਲਾਅ ਦੇਵਾਂਗੇ, ਇਹਨੇ ਬਦਲਾਅ ਬਦਲੂ ਕੋਈ ਨਹੀਂ ਦੇਣਾ, ਭਰਾ ਮਾਰੂ ਨੀਤੀ ਅਪਣਾਈ ਹੈ। ਉਹੋ ਹੀ ਇਹਨਾਂ ਦੀਆਂ ਸਿਕਿਉਰਟੀਆਂ, ਉਹੋ ਹੀ ਇਹਨਾਂ ਦੇ ਲਾਰੇ ਹੈ, ਉਹੋ ਹੀ ਜਿਵੇਂ ਕਹਿੰਦੇ ਮੰਗੇਰੂ ਰਾਮ ਦੇ ਸੁਪਨੇ ਹੈ। ਕੋਈ ਜ਼ਰੂਰਤ ਤੇ ਸਾਡੇ ਵਾਸਤੇ ਨਹੀਂ। ਅੱਜ ਕਿਸਾਨ ਵੀ, ਮੁਲਾਜ਼ਮ ਵੀ, ਮਜ਼ਦੂਰ ਵੀ ਇੱਕ ਪਾੜਾ ਪਾਈ ਜਾਂਦੇ ਆ। ਮੁਲਾਜ਼ਮ ਆ ਜਾਂ ਉੱਨੀ ਦਾ ਧਰਨਾ, ਸਾਰੀ ਸਰਕਾਰ ਪੰਜਾਬ ਸਰਕਾਰ ਲੁਧਿਆਣੇ ਬੈਠੀ ਹੈ। ਅਸੀਂ ਇੱਥੇ ਕਿਸੇ ਅਫਸਰ ਨੂੰ ਭਾਲਦੇ, ਅਫਸਰ ਕੋਈ ਹੈ ਨਹੀਂਗਾ, ਸਾਰੇ ਅਫਸਰ ਲੁਧਿਆਣੇ ਬੈਠੇ ਆ ਤੇ ਲੋਕ ਪਿੱਟੀ ਜਾਂਦੇ ਆ। ਮੁਲਾਜ਼ਮ ਹੈ, ਸਾਡੇ ਨਵੇਂ ਨੌਜਵਾਨ ਮੁਲਾਜ਼ਮ ਬੱਚਿਆਂ ਨੂੰ ਅਸੀਂ ਚਾਹੁੰਦੇ ਸੀ ਰੁਜ਼ਗਾਰ ਮਿਲੂਗਾ, ਉਹਨੂੰ ਉੱਥੇ ਮੁਜ਼ਾਹਰੇ ਕਰੀ ਜਾਂਦੇ ਆ, ਉਹਨਾਂ ਵਾਸਤੇ ਵੀ ਕੋਈ ਵਸੇਬਾ ਨਹੀਂਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।